ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੋਗ 'ਚ ਸਵਾਗਤ ਕਰਦੇ ਹਾਂ। ਦੁਪਹਿਰ ਦਾ ਟਾਈਮ ਹੋ ਗਿਆ ਤੇ ਅੱਜ ਕੰਮ ਕੁਮ ਕਰਕੇ ਤੇ ਹੋ ਗਏ ਸੀ ਟਾਈਮ ਨਾਲ ਵਿਹਲੇ, ਤੇ ਸਵੇਰੇ ਸਰਦਾਰ ਜੀ ਨੂੰ ਰੋਟੀ ਪਕਾ ਕੇ ਦਿੱਤੀ ਤੇ ਕਹਿੰਦੇ ਦੁਪਹਿਰੇ ਫਿਰ ਫੋਨ ਕਰਤਾ, ਕਹਿੰਦੇ ਉੱਥੇ ਕੀੜੀਆਂ ਚੜ੍ਹ ਗਈਆਂ ਸੀ, ਘਰ ਆਉਣ ਲੱਗਿਆ ਰੋਟੀ ਖਾਣ। ਫਿਰ ਘਰ ਆਏ ਸੀ, ਰੋਟੀ ਪਕਾਉਣ ਲੱਗ ਗਈ। ਤੇ ਅੱਜ ਬਣਾਵਾਂਗੇ ਗੋਂਦਵੇ ਲੱਡੂ, ਸੂਜੀ ਪਾ ਕੇ ਜਿਹੜੇ ਬਣਾਉਂਦੇ ਨੇ, ਤੇ ਅੱਜ ਉਹਦੀ ਰੈਸਪੀ ਵਿਖਾਵਾਂਗੇ ਅਸੀਂ ਕਿਵੇਂ ਬਣਾਉਂਦੇ ਹਾਂ ਘਰ। ਤੇ ਹੁੰਦੇ ਬੜੇ ਟੇਸਟੀ ਨੇ, ਬੜਾ ਚਿਰ ਹੋ ਗਿਆ ਜੀ ਕਰਦਾ ਸੀ ਖਾਣ ਨੂੰ, ਅਸੀਂ ਸੋਚਿਆ ਕਿ ਅੱਜ ਬਣਾ ਹੀ ਲਈਏ। ਆਪਾਂ ਨਾ ਦੇਸੀ ਘਿਓ ਪਾ ਕੇ ਸੂਜੀ ਭੁੰਨਣ ਡਏ ਆ। ਇੱਕ ਕਿਲੋ ਲਈ ਸੀ ਸੂਜੀ ਤੇ ਕੁਛ ਕੜਛੀ ਕੋ ਘਿਓ ਪਾ ਕੇ ਨਾ ਦੇਸੀ, ਤੇ ਹਜੇ ਉਹ ਭੁੰਨਣ ਡਏ ਆ। ਵਿੱਚ ਕਿਸ਼ਮਿਸ਼ ਪਾਈ ਏ ਤੇ ਸੌਂਫ ਪਾ ਲਈ ਏ, ਤੇ ਥੱਲੇ ਲਾ ਕੇ ਜਾਂ ਥੋੜ੍ਹੀ ਕੁ ਦੇਰ ਉੱਤੇ ਰੱਖ ਕੇ ਤੇ ਉਹ ਪਾ ਲਾਂਗੇ, ਜਿਹੜਾ ਗਰੀ ਦਾ ਉਹ ਹੁੰਦਾ ਏ ਬਰੂਦਾ ਜਿਹਾ, ਉਹ ਪਾ ਲਈਦਾ ਵਿੱਚ, ਤੇ ਫਿਰ ਖੰਡ ਮਿਕਸ ਕਰ ਲਾਂਗੇ ਤੇ ਥੋੜ੍ਹੀ ਦੇਰ ਸੇਕ ਲਵਾ ਕੇ ਫਿਰ ਮੈਦਾ ਰੱਖ ਲਾਂਗੇ ਕੋਲ ਮਲ ਕੇ, ਫਿਰ ਵੇਲ ਵੇਲ ਕੇ ਫਿਰ ਭਰੀ ਜਾਣੀਆਂ ਨੇ। ਉਹ ਵੀ ਕਰਕੇ ਵਿਖਾਵਾਂਗੇ ਤੁਹਾਨੂੰ ਅਸੀਂ ਕਿਸ ਤਰ੍ਹਾਂ ਚਕਲੇ ਤੇ ਵੇਲ ਕੇ ਭਰਦੇ ਕਿਵੇਂ ਆ ਬਾਅਦ 'ਚ। ਇੱਕ ਤਾਂ ਉਹ ਡੱਬੀ ਜਿਹੀ ਹੁੰਦੀ ਹੈ ਨਾ, ਉਹਦੇ ਨਾਲ ਉਹ ਕਰਦੇ ਨੇ, ਤੇ ਅਸੀਂ ਹੱਥ ਨਾਲ ਹੀ ਉਹ ਗੋਂਦਵੇ ਲੱਡਵੇ ਲੱਡੂ ਬਣਾ ਲਈਦੇ ਨੇ। ਹੱਥ ਦੇ ਨਾਲ ਹੀ ਵੇਖਿਓ ਡਿਜ਼ਾਈਨਿੰਗ ਕੀਤੀ ਹੈ। ਜਿਵੇਂ ਮੈਦਾ ਨਾ ਲਿਆਂਦਾ ਤਾਂ ਦੋ ਕਿਲੋ ਸੀ, ਇੱਕ ਕਿਲੋ ਹੀ ਸੂਜੀ ਲਿਆਂਦੀ ਸੀ, ਤੇ ਉਹ ਫਿਰ ਇੱਕ ਕਿਲੋ ਹੀ ਮੈਦਾ ਮੈਂ ਗੁੰਨਿਆ ਸੀ ਵਿੱਚ ਤੇਲ ਪਾ ਕੇ ਤੇ ਪਾਣੀ ਨਾਲ, ਤੇ ਉਹਦੇ ਮੈਂ ਵੇਲ ਵੇਲ ਕੇ ਤੇ ਵਿੱਚ ਚਮਚ ਨਾਲ ਭਰ ਕੇ ਤੇ ਹੱਥ ਦੇ ਨਾਲ ਹੀ ਡਿਜ਼ਾਈਨਿੰਗ ਕੀਤੀ ਹੈ। ਤੇ ਘੱਟੋ ਘੱਟ ਹੋ ਗਏ ਹੋਣੇ ਨੇ ਵੀਹ ਤੇਰਾਂ ਕੁ ਤਾਂ ਹੋ ਹੀ ਗਏ ਨੇ, ਜਾਂ ਵੀਹ ਕੁ ਹੋ ਗਏ ਹੋਣੇ ਨੇ, ਇੰਨੇ ਕੁ ਤੇ ਹੋ ਹੀ ਗਏ ਆ। ਆਪਾਂ ਲੱਗੇ ਆ ਗੋਂਦਵੇ ਲੱਡੂ ਤੇਲ 'ਚੋਂ ਕੱਢਣ, ਹੁਣ ਬਣ ਡਏ ਨੇ ਅਜੇ ਤੇ ਆਹੀ ਥੋੜ੍ਹੇ ਜਿਹੇ ਟਾਈਮ ਲੱਗਦਾ, ਬਾਕੀ ਸੇਕ ਥੋੜ੍ਹਾ ਜਿਹਾ ਜ਼ਿਆਦਾ ਲਵਾਉਣਾ ਪੈਂਦਾ ਮੱਠੀ ਅੱਗ ਤੇ, ਉਹ ਵੀ ਕੀ ਗੈਸ ਸਲੋ ਕਰਕੇ। ਜੀ ਆਪਣੇ ਗੋਂਦਵੇ ਲੱਡੂ ਬਣ ਕੇ ਤਿਆਰ ਹੋ ਗਏ ਨੇ ਤੇ ਟੇਸਟੀ ਵੀ ਬੜੇ ਹੋਣਗੇ, ਖਾ ਕੇ ਪਤਾ ਲੱਗੇਗਾ ਹੁਣ ਤੇ। ਅਸੀਂ ਤੇ ਆਪਣੇ ਉਹ ਟੇਸਟੀ ਬਣਾਏ ਨੇ, ਅੱਗੇ ਵੀ ਅਸੀਂ ਐਵੇਂ ਹੀ ਬਣਾਉਂਦੇ ਆ ਤੇ ਬਹੁਤ ਸੌਖੇ ਨੇ ਬਣਾਉਣੇ, ਔਖੇ ਕੋਈ ਨਹੀਂ ਹੈਗੇ ਗੇ। ਪਹਿਲੀ ਵਾਰ, ਇੱਕ ਵਾਰ ਪਹਿਲਾਂ ਬਣਾਏ ਸੀ, ਹੁਣ ਦੂਜੀ ਵਾਰ ਬਣਾਏ ਨੇ ਮੈਂ, ਬੜੇ ਟੇਸਟੀ ਬਣਦੇ ਨੇ। ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ ਤੇ ਫਿਰ ਕਮੈਂਟ ਕਰਕੇ ਦੱਸਿਓ ਕਿਵੇਂ ਦਾ ਲੱਗਿਆ। ਦਾ ਵਲੋਗ ਆਪਾਂ ਇੱਥੇ ਸਮਾਪਤ ਕਰਨੇ ਆ, ਵਾਹਵਾ ਟਾਈਮ ਹੋ ਗਿਆ, ਰਾਤ ਪੈ ਗਈ ਹੈ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਨਾਲੇ ਜਿਹੜੀ ਅੱਜ ਰੈਸਪੀ ਗੋਂਦਵੇ ਲੱਡੂਆਂ ਦੀ, ਗੋਂਦਵੇ ਲੱਡੂ ਬਣਾਏ ਨੇ ਨਾ, ਉਹ ਤੁਸੀਂ ਵੀ ਬਣਾ ਕੇ ਵੇਖਿਓ ਆਪਣੇ ਘਰ 'ਚ, ਬਿਲਕੁਲ ਸੌਖੇ ਨੇ ਬਣਾਉਣੇ।